ਹੁਸ਼ਿਆਰਪੁਰ ਦੇ ਮੁਹੱਲਾ ਨਿਊ ਫਤਿਹਗੜ੍ਹ ਤੋਂ ਇੱਕ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਬੀਤੀ ਰਾਤ ਇੱਕ ਘਰ ਦੇ ਵਿੱਚ ਜਦੋਂ ਪੁਲਿਸ ਪਾਰਟੀ ਇੱਕ ਮਾਮਲੇ ਦੇ ਸੰਬੰਧ ਵਿੱਚ ਰੇਡ ਕਰਨ ਪਹੁੰਚੀ ਤਾਂ ਉੱਥੇ ਪੁਲਿਸ ਦੇ ਨਾਲ ਹੀ ਸ਼ਿਕਾਇਤਕਰਤਾ ਪਤੀ ਪਤਨੀ ਵੀ ਪਹੁੰਚ ਗਏ ਤੇ ਘਰ ਦੇ ਵਿੱਚ ਹੰਗਾਮਾ ਕਰ ਦਿੱਤਾ। ਹਾਲਾਂਕਿ ਪੁਲਿਸ ਵੱਲੋਂ ਉਹਨਾਂ ਨੂੰ ਉੱਥੋਂ ਵਾਪਸ ਭੇਜ ਦਿੱਤਾ ਗਿਆ, ਲੇਕਿਨ ਪਰਿਵਾਰ ਮੁਤਾਬਕ ਘਰ 'ਚ ਦਾਖਲ ਹੋਈ ਮਹਿਲਾ ਵੱਲੋਂ ਘਰ 'ਚ ਤੋੜਭੰਨ ਕੀਤੀ ਗਈ ਅਤੇ ਗਾਲਾਂ ਵੀ ਕੱਢੀਆਂ ਗਈਆਂ। ਘਰ 'ਚ ਮੌਜੂਦ ਬਜ਼ੁਰਗ ਮਹਿਲਾ ਭਜਨ ਅੱਜ ਥਾਣਾ ਪੁਰਹੀਰਾਂ 'ਚ ਸ਼ਿਕਾਇਤ ਦੇਣ ਪਹੁੰਚੀ ਤੇ ਪੁਲਿਸ ਪਾਸੋਂ ਇਨਸਾਫ ਦੀ ਮੰਗ ਕੀਤੀ ਤੇ ਸਿੱਧੇ ਤੌਰ ਤੇ ਚੇਤਾਵਨੀ ਦਿੱਤੀ ਕਿ ਜੇਕਰ ਪੁਲਿਸ ਨੇ ਇਸ ਸੰਬੰਧ 'ਚ ਮਾਮਲਾ ਦਰਜ ਕਰਕੇ ਇਨਸਾਫ ਨਾ ਦਿੱਤਾ ਤਾਂ ਉਹ ਆਤਮ ਹੱਤਿਆ ਕਰ ਲਵੇਗੀ। ਮੀਡੀਆ ਨੂੰ ਜਾਣਕਾਰੀ ਦਿੰਦਿਆਂ ਬਜ਼ੁਰਗ ਮਹਿਲਾ ਭਜਨ ਨੇ ਦੱਸਿਆ ਕਿ ਬੀਤੀ ਰਾਤ ਉਹ ਘਰ 'ਚ ਆਪਣੀ ਨੂੰਹ ਅਤੇ ਪੋਤੀਆਂ ਦੇ ਨਾਲ ਮੌਜੂਦ ਸੀ ਔਰ ਇਸ ਦੌਰਾਨ ਘਰ ਦੇ ਵਿੱਚ ਪੁਲਿਸ ਪਾਰਟੀ ਆਈ, ਜੋ ਕਿ ਉਸਦੇ ਪੁੱਤ ਸੁਖਵਿੰਦਰ ਦੀ ਭਾਲ ਕਰ ਰਹੀ ਸੀ, ਕਿਉਂਕਿ ਸੁਖਵਿੰਦਰ ਉੱਤੇ ਇੱਕ ਮਾਮਲਾ ਦਰਜ ਹੈ। ਉਹਨਾਂ ਦੱਸਿਆ ਕਿ ਪੁਲਿਸ ਦੇ ਨਾਲ ਹੀ ਮਾਮਲਾ ਦਰਜ ਕਰਵਾਉਣ ਵਾਲੇ ਪਤੀ ਪਤਨੀ ਵੀ ਘਰ ਦੇ ਅੰਦਰ ਦਾਖਲ ਹੋ ਗਏ ਤੇ ਉਹਨਾਂ ਘਰ 'ਚ ਹੰਗਾਮਾ ਕਰਨਾ ਸ਼ੁਰੂ ਕਰ ਦਿੱਤਾ, ਘਰ ਦੇ ਸ਼ੀਸ਼ੇ ਵੀ ਭੰਨੇ। ਬਜ਼ੁਰਗ ਮਹਿਲਾ ਨੇ ਦੋਸ਼ ਲਾਇਆ ਕਿ ਉਸ ਮਹਿਲਾ ਵੱਲੋਂ ਉਹਨਾਂ ਦੇ ਨਾਲ ਕਾਫੀ ਜ਼ਿਆਦਾ ਬਦਤਮੀਜ਼ੀ ਕੀਤੀ ਗਈ, ਉਸ ਵੱਲੋਂ ਗਾਲਾਂ ਵੀ ਕੱਢੀਆਂ ਗਈਆਂ, ਜਿਸ ਦੀ ਕਿ ਉਹਨਾਂ ਕੋਲ ਸੀਸੀਟੀਵੀ video ਵੀ ਮੌਜੂਦ ਹੈ। ਦੂਜੇ ਪਾਸੇ ਇਸ ਸਾਰੇ ਮਾਮਲੇ ਤੇ ਬੋਲਦਿਆਂ ਥਾਣਾ ਪੁਰਹੀਰਾ ਦੇ ਐਸਐਚਓ ਸਤਪਾਲ ਸਿੰਘ ਦਾ ਕਹਿਣਾ ਹੈ ਕਿ ਪੁਲਿਸ ਵੱਲੋਂ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ, ਜਾਂਚ ਤੋਂ ਬਾਅਦ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। ਉਹਨਾਂ ਕਿਹਾ ਕਿ ਕਿਸੇ ਵੀ ਮੁੱਦਈ ਨੂੰ ਇਹ ਅਧਿਕਾਰ ਨਹੀਂ ਹੈ ਕਿ ਉਹ ਪੁਲਿਸ ਪਾਰਟੀ ਦੇ ਨਾਲ ਕਿਸੇ ਦੇ ਘਰ ਜਾਵੇ ਤੇ ਉੱਥੇ ਜਾ ਕੇ ਹੰਗਾਮਾ ਕਰੇ। ਉਹਨਾਂ ਕਿਹਾ ਕਿ ਜਦੋਂ ਪੁਲਿਸ ਬੀਤੀ ਰਾਤ ਘਰ ਦੇ ਵਿੱਚ ਰੇਡ ਕਰਨ ਗਈ ਸੀ ਤਾਂ ਇਹ ਹਾਲਾਤ ਬਣਦਿਆਂ ਸਾਰ ਹੀ ਪੁਲਿਸ ਪਾਰਟੀ ਵੱਲੋਂ ਪਤੀ ਪਤਨੀ ਨੂੰ ਉੱਥੋਂ ਭੇਜ ਦਿੱਤਾ ਗਿਆ ਸੀ।
ਕਿਆ ਨਾਮ ਹੈ ਜੀ ਤੁਹਾਡਾ?
ਭਜਨਾ।
ਕਿੱਥੋਂ ਦੇ ਰਹਿਣ ਵਾਲੇ ਹੋ?
ਨਿਊ ਫਤਿਹਗੜ੍ਹ।
ਠੀਕ ਹੈ ਮਾਤਾ ਜੀ, ਅੱਜ ਪੁਲਿਸ ਥਾਣੇ ਆਏ ਸੀਗੇ, ਕੰਪਲੇਂਟ ਦਿੱਤੀ ਗਈ ਹੈ ਤੇ ਕੀ ਗੱਲਬਾਤ ਹੋਈ ਹੋ ਜੀ?
ਹਾਂ ਹਾਂਜੀ। ਅੱਜ ਸਾਡੇ ਘਰ ਚਾਰ ਮੁਲਾਜ਼ਮ ਸੀ, ਇੱਕ ਜੱਸਾ ਉਹਦੀ ਘਰ ਵਾਲੀ ਸੀ। ਮੁਲਾਜ਼ਮ ਮੂਹਰੇ ਬੜੇ ਹੈ, ਉਹ ਮਗਰ ਬੜੇ ਹੈ, ਮੋਟਰਸਾਈਕਲ 'ਤੇ ਆਏ ਅਤੇ ਉਹਨਾਂ ਨੇ ਮੈਨੂੰ ਪੁੱਛਿਆ ਕਿ ਮੁਲਾਜ਼ਮ ਨੇ ਭਈ ਸੁਖਵਿੰਦਰ ਕਿੱਥੇ ਹੈ? ਮੈਂ ਉਹਨੂੰ ਬੋਲਿਆ ਵੀ ਨਹੀਂ, ਇੱਥੇ ਹੈ ਨਹੀਂ। ਉਹ ਪਿੱਛੇ ਨੂੰ ਹੋ ਗਿਆ। ਤਿੰਨ ਚਾਰ ਸੀ, ਉਹ ਕਰਨ ਲੱਗ ਪਏ ਅੰਦਰ। ਉਹ ਆਈ, ਅੰਦਰ ਆ ਗਈ ਸਿੱਧੀ। ਉਹ ਕਹਿੰਦੀ ਹੁਣ ਆਇਆ। ਮੈਂ ਕਿਹਾ ਲੱਭ ਲਓ ਜਿੱਥੇ ਹੈਗਾ, ਅਸੀਂ ਕਿਹੜੇ ਜੰਦੇ ਲਾਏ ਵੇ, ਲੱਭ ਲੈ। ਹੁਣ ਮੈਂ ਰੋਟੀ ਖਾਂਦੀ ਸੀ, ਉਹਨੇ ਗਲਾਸ ਚੱਕ ਕੇ ਮੇਰਾ ਖਿੜਕੀ 'ਚ ਮਾਰਿਆ ਪਾਣੀ ਵਾਲਾ। ਦੂਏ ਅੰਦਰ ਟੋਲਣ ਚੱਲੀ, ਉਸ ਅੰਦਰ ਦੀ ਵੀ ਖਿੜਕੀ ਭੰਨ ਦਿੱਤੀ। ਇੱਕ ਪਲੇਟ ਚੱਕ ਲਈ, ਗਲਾਸ ਚੱਕ ਲਿਆ। ਭੰਨ ਤੋੜ ਕਰਕੇ ਉਹ ਬਾਹਰ ਆ ਗਈ। ਬਾਹਰ ਆ ਕੇ ਖੜ੍ਹ ਕੇ ਗਾਲਾਂ ਲੱਗ ਪਈ ਕੱਢਣ। ਬਹੁਤ ਗਾਲਾਂ ਉਹਨੇ, ਇੰਨੀਆਂ ਗਾਲਾਂ ਕੱਢੀਆਂ ਵੀ ਕੋਈ ਸੁਣ ਨਹੀਂ ਸਕਦਾ ਹੈ।
ਕੀ ਕੌਣ ਕੌਣ ਆਇਆ ਸੀਗਾ? ਇੱਕ ਦੋ ਜਾਣੇ?
ਜੱਸਾ ਰੂ ਦੀ ਜਨਾਨੀ ਉਹਦੇ।
ਇਹ ਇਹ ਕਾਹਨੂੰ ਘਰ ਆਏ ਆ ਜੀ?
ਮੇਰੇ ਮੁੰਡੇ ਦਾ ਕੇਸ ਉਹਨੇ ਪਰਚਾ ਦਿੱਤਾ ਵਾ, ਝੂਠਾ ਪਰਚਾ ਹੈ। ਮੇਰੇ ਮੁੰਡੇ ਨੇ ਕੁਛ ਨਹੀਂ ਲਿਆ ਵਾ ਉਹਦੇ ਚੋਂ। ਏਜੰਟ ਹੋਰ ਹੈ। ਮੇਰਾ ਤਾਂ ਮੁੰਡਾ ਚਾਰ ਕਲਾਸਾਂ ਵੀ ਨਹੀਂ ਪੜ੍ਹਿਆ। ਪੜ੍ਹਿਆ ਹੁੰਦਾ ਫਿਰ ਮੈਂ ਹੀ ਕਹਿੰਦੀ ਚੱਲ ਉਹਨੇ ਪੈਸਾ ਖਾਧਾ ਕਿਸੇ ਦਾ। ਉਹਨੇ ਖਾਧਾ ਕੁਛ ਨਹੀਂ, ਯਾਰੀ ਦੋਸਤੀ ਦੀ।
ਉਹ ਕਹਿੰਦੇ ਵੀ ਉਹਨੂੰ ਪੇਸ਼ ਕਰੋ। ਹਾਂ
ਅੱਛਾ, ਪੁਲਿਸ ਘਰ ਛਾਪਾ ਮਾਰਨ ਆਏ ਸੀ ਕਿ ਸੁਖਵਿੰਦਰ ਤੁਹਾਡਾ ਘਰ ਵਾ ਤੇ ਪਿੱਛੇ ਇਹ ਵੀ ਮੀਆਂ ਬੀਬੀ ਵੜ ਗਏ।
ਹਾਂ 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 ਇਹ ਵੀ ਸੀ। ਇਹਨਾਂ ਨੇ ਕਿਹਾ ਵੀ ਹੁਣ ਆਇਆ। ਮੈਂ ਕਿਹਾ ਲੱਭ ਲਓ ਜਿੱਥੇ ਹੈਗਾ ਲੱਭ ਲਓ। ਇਹਨੇ ਮੇਰੇ ਸ਼ੀਸ਼ੇ ਭੰਨੇ ਅੰਦਰਾਂ ਦੇ, ਗਾਲਾਂ ਕੱਢੀਆਂ ਬਾਹਰ ਤੋਂ, ਬਾਹਰ ਖੜ ਕੇ ਵੀ ਗਾਲਾਂ ਕੱਢੀਆਂ। ਅਸੀਂ ਸ਼ਰਮ ਦੇ ਮਾਰੇ ਅਸੀਂ ਬਹੁਤ ਬਹੁਤ ਨੂੰ ਪੁੱਜੇ ਵੇ ਹਾਂ, ਅਸੀਂ ਆਪਣੀ ਬੇਇੱਜ਼ਤੀ ਕਿਉਂ ਕਰਾਈਏ? ਇਹਨਾਂ ਨੇ ਉੱਥੇ ਆ ਕਹਿੰਦੀ ਮੈਂ ਮਰ ਜਾਣਾ, ਇੱਥੇ ਮਰਨਾ ਤੇਰੇ ਘਰ। ਮੈਂ ਉਹਨੂੰ ਹੱਥ ਜੋੜੇ, ਮੈਂ ਕਿਹਾ ਹਾਲੇ ਇੱਥੇ ਨਹੀਂ ਮਰਨਾ ਹੈ ਤੂੰ। ਮੈਂ ਕਿਹਾ ਅੱਗੇ ਬੋਲੀ ਸੀ ਆ ਕੇ ਮੇਰੇ ਘਰ ਵਾਲਾ ਮਰ ਗਿਆ ਸੀ, ਦੂਜੇ ਦਿਨ ਉਹਨੂੰ ਅਟੈਕ ਹੋ ਗਿਆ ਸੀ। ਕਹਿੰਦੀ ਹੁਣ ਤੈਨੂੰ ਲੈਣਾ। ਮੈਂ ਕਿਹਾ ਕੋਈ ਨਹੀਂ ਲੈ ਰਹੇ, ਮੇਰੀ ਉਮਰ ਭੋਗ ਲਈ ਭੋਗ ਲਈ ਵੀ ਮੈਂ। ਕਹਿੰਦੀ ਤੇਰਾ ਪੁੱਤ ਮਰਵਾਉਣਾ ਮੈਂ। ਮੈਂ ਕਿਹਾ ਜਾ ਮਰਵਾ ਲਈ।
ਕਿੱਥੇ ਦੇ ਰਹਿਣ ਵਾਲੇ ਜੱਸਾ ਤੇ ਉਹਦੀ ਘਰ ਵਾਲੀ?
ਮੈਨੂੰ ਇਹ ਨਹੀਂ ਪਤਾ ਉਹ ਕਿਹੜੇ ਮਹੱਲੇ ਦੇ ਰਹਿਣ ਵਾਲੇ, ਮੈਂ ਕਿਹੜੀ ਜਾਣਦੀ ਔਰਤਾਂ ਨੂੰ,
ਨਾਮ ਕੀ ਆ ਉਹ ਲੇਡੀ ਦਾ, ਪਤਾ ਤੁਹਾਨੂੰ?
ਮੈਨੂੰ ਨਹੀਂ ਪਤਾ ਲੇਡੀ ਦੇ ਨਾਂ ਦਾ।
ਅੱਛਾ ਜੀ, ਤੇ ਹੁਣ ਤੁਸੀਂ ਥਾਣੇ ਮਾਡਲ ਟਾਊਨ ਆਏ ਹੋ ਆ ਤੇ ਮਾਫੀ ਚਾਹੁੰਦਾ, ਥਾਣਾ ਪੁਰਹੀਰਾਂ ਆਏ ਹੋ ਆ, ਤੇ ਕੀ ਗੱਲ ਸ਼ਿਕਾਇਤ ਦਿੱਤੀ ਤੁਸੀਂ ਇੱਥੇ?
ਹਾਂਜੀ ਹਾਂਜੀ ਹਾਂ। ਇਹਨਾਂ ਫਿਰ ਅਸੀਂ ਇੱਕ ਸੌ ਬਾਰਾਂ ਨੰਬਰ 'ਤੇ ਫੋਨ ਕੀਤਾ ਰਾਤੀ, ਸਾਡੇ ਘਰ ਕੋਈ ਨਹੀਂ ਗਿਆ। ਸ਼ੀਸ਼ਾ ਸਾਡੇ ਕੱਚ ਹਰੇ ਵੀ ਉਸੇ ਤਰ੍ਹਾਂ ਖਿਲਰਿਆ ਪਿਆ।
ਕੀ ਤੋੜ ਭੰਨ ਕੀਤੀ ਆ?
ਤੋੜ ਭੰਨ ਕੀਤੀ ਉਹਨੇ, ਖਿੜਕੀਆਂ ਤੋੜੀਆਂ ਜਨਾਨੀਆਂ ਦੋ ਦੋ ਅੰਦਰਾਂ ਦੀਆਂ ਸ਼ੀਸ਼ਾ ਤੋੜੀਆਂ ਉਹਨੇ।
ਕਿੰਨੀਆਂ? ਠੀਕ ਹੈ।
ਫਿਰ ਉਹਨੇ ਇੰਨੀਆਂ ਧਮਕੀਆਂ ਮੈਨੂੰ ਕਹਿ- ਉਹ ਕਹਿੰਦੀ ਤੇਰਾ ਪੋਤਾ ਮਰਵਾਉਣਾ ਮੈਂ, ਤੇਰੀਆਂ ਉਹਦੀਆਂ ਕੁੜੀਆਂ ਵੀ ਚੁਕਵਾਉਣੀਆਂ, ਮੇਰੇ ਫੁੱਲ ਫੁੱਲ ਭਰਦੇ ਬੱਚੇ ਐ ਜਿਨ੍ਹਾਂ ਨੂੰ ਏਦਾਂ ਦੇ ਲੱਭ ਜਾਈ ਬੋਲ ਕੇ।
ਘਰ 'ਚ ਕੌਣ ਕੌਣ ਮੌਜੂਦ ਸੀ ਉਦੋਂ?
ਘਰ ਮੈਂ ਸੀ, ਵਹੁਟੀ ਰੋਟੀ ਪਕਾਉਂਦੀ ਸੀ, ਬੱਚੇ ਮੇਰੇ ਨਾਲ ਖਾਂਦੇ ਸੀ ਬਸ।
ਛੋਟੇ ਬੱਚੇ ਵੀ ਘਰ 'ਚ ਕਿੰਨੇ?
ਹਾਂਜੀ ਛੋਟੇ ਦੋ ਗੁੱਡੀਆਂ, ਦੋ ਹੀ ਦੀਆਂ ਸੁਖਵਿੰਦਰ ਦੀਆਂ।
ਠੀਕ ਹੈ ਜੀ। ਤੇ ਹੁਣ ਕੀ ਪੁਲਿਸ ਕੀ ਕਹਿੰਦੀ ਹੈ, ਉਹਦੀ ਸ਼ਿਕਾਇਤ ਦਿੱਤੀ ਉਹਦਾ?
ਹਾਂਜੀ, ਪੁਲਿਸ ਨੇ ਰਿਪੋਰਟ ਦੇ ਦਿੱਤੀ ਉਹਨਾਂ ਨੂੰ, ਅਸੀਂ ਦੇ ਦਿੱਤੀ।
ਹੂੰ
ਉਹ ਕਹਿੰਦੇ ਜੋ ਕਾਰਵਾਈ ਕਰਾਂਗੇ। ਜੇ ਉਹਨੇ ਕਾਰਵਾਈ ਇਹਨਾਂ ਨੇ ਨਾ ਕੀਤੀ ਤਾਂ ਮੈਂ ਕੁਝ ਖਾ ਕੇ ਮਰ ਜਾਣਾ, ਇਹਨਾਂ ਦੇ ਜ਼ਿੰਮੇ ਲੱਗਣਾ। ਮੈਂ ਸਭ ਨੂੰ ਕਹਿੰਦੀ ਭੈਣਾਂ ਭਾਈਆਂ ਪੁਲਿਸ ਦੇ ਜ਼ਿੰਮੇ ਲੱਗਣਾ ਮੈਂ, ਜੇ ਇਹਨਾਂ ਨੇ ਸਾਡੀ ਨਾ ਕਾ ਨਾ ਪਰਚਾ ਕੀਤਾ ਉਹਦੇ ਉੱਪਰ।
ਕੀ ਮੰਗ ਕਰਦੇ ਹੋ ਪੁਲਿਸ ਤੋਂ ਫਿਰ?
ਮੈਂ ਪਰਚਾ ਕਰਾਉਣਾ, ਸਾਡੀ ਤਾਂ ਸੱਚਾਈ ਹੈ ਨਾ, ਮੇਰੇ ਪੁੱਤ ਪਰ ਝੂਠਾ ਪਰਚਾ।
ਸੀਸੀਟੀਵੀ ਵੀ ਆਈ ਹੈ, ਇਹ ਘਰ 'ਚ ਬੜੇ ਗਾਲਾਂ ਕੱਢਦੇ ਆ।
ਹਾਂ ਹਾਂਜੀ ਹਾਂਜੀ ਆਈ ਵੀ ਸਭ ਕੁਝ ਆਇਆ ਵਾ।
ਠੀਕ।
ਫਿਰ ਇਹ ਆਂਦੀ ਨਾ ਜਨਾਨੀ, ਪੁਲਿਸ ਵਾਲਿਆਂ ਨੇ ਕਿਹਾ ਵੀ ਚਲੋ, ਸਾਨੂੰ ਕਾਹਨੂੰ ਲਿਆਈ ਜਾਂਦੇ ਤਾਂ ਬੋਲਣ ਕਿਹਾ ਉਹਨਾਂ ਨੇ ਲਫ਼ਜ਼।
ਅੱਛਾ, ਪੁਲਿਸ ਵਾਲਿਆਂ ਨੇ ਫਿਰ ਭਜਾਇਆ ਮੌਕੇ ਤੋਂ?
ਹਾਂ ਕਿਹਾ ਵੀ ਚਲੋ, ਉਹਨਾਂ ਸਾਂ ਦੀ ਮੋਟਰਸਾਈਕਲ ਤੇ ਖੜ ਗਈ। ਉਹ ਮੁੰਡਾ ਕਹਿੰਦਾ ਬੈਠ, ਉਹ ਕਹਿੰਦੀ ਮੈਂ ਨਹੀਂ ਬਹਿਣਾ, ਮੈਂ ਇੱਥੇ ਮਰਨਾ ਹੈ। ਉਹਨੇ ਸਾਡੇ ਘਰ ਮਰਨਾ ਹੈ, ਉਹਦੇ ਆਪਣਾ ਘਰ ਹੈ ਨਹੀਂ।
ਤੇ ਪਰਚਾ ਕਦੋਂ ਕਰਾਇਆ ਸੀ ਤੁਹਾਡੇ ਪੁੱਤ ਤੇ?
ਪਤਾ ਨਹੀਂ ਕਿੰਨੇ ਮਹੀਨੇ ਹੋ ਗਏ ਇਹਨਾਂ ਨੂੰ ਪਰਚਾ ਕੀਤੇ ਨੂੰ।
ਤੁਹਾਡੀ ਉਮਰ ਕਿੰਨੀ ਹੈ ਜੀ?
ਉਹ ਤਾਂ ਮੇਰੀ ਉਮਰ ਪੈਂਹਠ ਸਾਲ ਹੈ।
ਠੀਕ।
ਅਸੀਂ ਕਿਹੜੇ ਪੜ੍ਹੇ ਲਿਖੇ ਵੇ, ਅਸੀਂ ਤਾਂ ਅਨਪੜ੍ਹ ਗੋਹਾ ਹੂੰਝਣ ਵਾਲੇ ਬੰਦੇ ਆ। ਸਾਨੂੰ ਤਾਂ ਦੂਏ ਘਰ ਦਾ ਨਹੀਂ ਪਤਾ ਹੈ। ਅਸੀਂ ਉਹਨੂੰ ਥਾਣਾ ਦਿਖਾ ਦਿੱਤਾ ਉਸ ਜਨਾਨੀ ਨੇ ਮੈਨੂੰ।
ਤੇ ਮੁੰਡਾ ਘਰੋਂ ਫਰਾਰ ਹੈ ਜੀ ਫਿਰ?
ਮੁੰਡਾ ਮੇਰਾ ਫਰਾਰ ਹੈ।
ਠੀਕ ਹੈ।
ਰਾਤ ਦੀ ਇੱਕ video viral ਹੋ ਰਹੀ ਆ, ਸੀਸੀਟੀਵੀ video ਆ ਵੀ ਪੁਲਿਸ ਮੁਲਾਜ਼ਮ ਇੱਕ ਘਰ ਦੇ ਵਿੱਚ ਜਾਂਦੇ ਆ ਔਰ ਉਸ ਤੋਂ ਬਾਅਦ ਅਹ, ਜਿਹੜੀ ਇੱਕ ਲੇਡੀ ਔਰ ਇੱਕ ਬੰਦਾ ਉਸ ਘਰ ਦੇ ਵਿੱਚ ਜਾ ਕੇ ਕਾਫੀ ਹੱਲਾ ਗੁੱਲਾ ਕਰਦੇ ਨੇ। ਉਹ ਕੀ ਮੈਟਰ ਕੀ ਹੈ?
ਹਾਂ, ਸਾਡੇ ਕੋਲ ਨਾ ਮੁਕੱਦਮਾ ਹੈ ਦੋ ਸੌ ਛੱਤੀ ਬਟਾ ਚੌਵੀ ਦਰਜ ਚਾਰ ਸੌ ਛੇ ਚਾਰ ਸੌ ਵੀਹ ਦਾ, ਤੇ ਉਹਦੇ ਵਿੱਚ ਮੁਲਾਜ਼ਮ ਨੋਟਿਸ ਦੇਣੇ ਹੁੰਦੇ ਆ। ਨੋਟਿਸ ਦੇਣ ਗਏ ਸੀ, ਪਤਾ ਲੱਗਾ ਪਹਿਲਾਂ ਮਿਲਦੇ ਨਹੀਂ ਰਹੇ ਘਰ ਜਿਹੜੇ ਹੈਗੇ ਨੇ ਦੋਸ਼ੀ, ਤੇ ਰਾਤ ਦੇਣ ਗਏ ਸੀ ਨੋਟਿਸ, ਤੇ ਉਹ ਮਗਰ ਕਿਤੇ ਜਿਹੜੇ ਹੈਗੇ ਨੇ ਮਦਈ ਉਹ ਮਗਰ ਚੱਲ ਗਏ ਤੇ ਉਹ ਚੀਜ਼ ਉਹ ਦਰਖਾਸਤ ਦਿੱਤੀ, ਵੈਰੀਫਾਈ ਕਰ ਰਹੇ ਆ। ਉਹਨਾਂ ਨੂੰ ਸਮਝਾਇਆ ਵੀ ਮੁਲਾਜ਼ਮਾਂ ਨੂੰ ਵੀ ਤੁਹਾਡਾ ਨਹੀਂ ਬਣਦਾ, ਤੁਸੀਂ ਮਗਰ ਨਾ ਆਓ, ਤੇ ਤੁਸੀਂ ਪਰਚਾ ਦਰਜ ਕਰਾਤਾ ਤੇ ਪੁਲਿਸ ਦਾ ਕੰਮ ਹੈ। ਤੇ ਕੋਈ ਨਹੀਂ, ਮੈਂ ਤੇ ਮੇਰੇ ਧਿਆਨ 'ਚ ਲਿਆਂਦਾ ਮੁਲਾਜ਼ਮਾਂ ਨੇ ਤੇ ਦੇਖਦੇ ਪਏ ਆ, ਉਹਨਾਂ ਨੂੰ ਬੁਲਾਉਂਦੇ, ਪੁੱਛਦੇ ਆ ਵੀ ਕੀ ਗੱਲ ਹੈ, ਵੀ ਤੁਹਾ- ਤੁਹਾਡਾ ਨਹੀਂ ਇਹ ਬਣਦਾ, ਜੋ ਪੁਲਿਸ ਦੀ ਕਾਰਵਾਈ ਹੈ ਪੁਲਿਸ ਨੇ ਕਰਨੀ ਹੈ, ਤੁਸੀਂ ਕਾਨੂੰਨ ਆਪ ਹੱਥ 'ਚ ਨਹੀਂ ਲੈ ਸਕਦੇ। ਤੇ ਪੁੱਛਦੇ ਹਾਂ ਕੋਈ ਜੋ ਵੀ।
ਸਰ, ਕਿਸੇ ਦੇ ਘਰ ਜਾ ਕੇ ਸਰ ਇਦਾਂ ਗਾਲਾਂ ਕੱਢ ਦੇਣੀਆਂ, ਪੁਲਿਸ ਦੇ ਮਿਸਯੂਜ਼ ਕਰਨਾ ਸਰ, ਤੋੜ ਭੰਨ ਦੇ ਵੀ ਦੱਸਿਆ ਜਾ ਰਿਹਾ।
ਕੋਈ ਨਹੀਂ, ਕੋਈ ਗੱਲ ਨਹੀਂ, ਜੇ ਉਹਨਾਂ ਕੀਤਾ ਹੈ ਤੇ ਵਾਈ ਕੋਈ ਚੀਜ਼ ਸਾਹਮਣੇ ਆਂਦੀ ਹੈ ਤਾਂ ਉਹਦੇ ਮੁਤਾਬਕ ਜੋ ਵੀ ਕਾਰਵਾਈ ਬਣਦੀ ਉਹ ਕਰਾਂਗੇ ਉਹਨਾਂ ਦੇ ਉਹਨਾਂ ਦੇ ਵਰਕਰ। ਕਾਨੂੰਨ ਸਾਰਿਆਂ ਲਈ ਇੱਕੋ ਜਿਹਾ, ਕਿਸੇ ਨੂੰ ਵੀ ਕਾਨੂੰਨ ਹੱਥ 'ਚ ਲੈਣ ਦੀ ਇਜਾਜ਼ਤ ਨਹੀਂ ਹੈਗੀ। ਤੇ ਜੋ ਵੀ ਕੋਈ ਚੀਜ਼ ਸਾਹਮਣੇ ਆਉਂਦੀ ਹੈ, ਜਿਸ ਮੁਤਾਬਕ ਹੋਏਗੀ, ਅਫਸਰਾਂ ਦੇ ਸੀਨੀਅਰ ਅਫਸਰਾਂ ਦੇ ਧਿਆਨ 'ਚ ਲਿਆ ਕੇ ਉੱਦਾਂ ਦੀ ਕਾਰਵਾਈ ਕੀਤੀ ਜਾਏਗੀ।
ਇਹ
ਪਰਿਵਾਰ ਦਾ ਆਰੋਪ ਹੈ ਕਿ ਤੋੜ ਭੰਨ ਵੀ ਕੀਤੀ ਗਈ, ਮੌਕਾ ਵੀ ਦੇਖਿਆ ਗਿਆ ਜੀ।
ਨਹੀਂ, ਤੋੜ ਭੱਜ ਵਾਲੀ ਤਾਂ ਨਹੀਂ ਕੋਈ ਗੱਲ ਸਾਹਮਣੇ ਆਈ ਫਿਲਹਾਲ। ਤੇ ਮੁਲਾਜ਼ਮ ਜਿਹੜੇ ਗਏ ਸੀ, ਉਹਨਾਂ ਮੈਨੂੰ ਇਹ ਦੱਸਿਆ ਵੀ ਸਾਰੇ ਮਗਰ ਆ ਗਏ ਸੀ, ਇਹਨਾਂ ਸਮਝਾ ਕੇ ਹੀ ਭੇਜ ਦਿੱਤਾ।
ਹਸਬੈਂਡ ਵਾਈਫ ਨੇ ਸਰ ਇਹ ਜਿਹੜੇ ਅੰਦਰ ਐਂਟਰ ਹੋਏ, ਹਸਬੈਂਡ ਵਾਈਫ ਨੇ ਇਹ?
ਤੇ ਹਾਂਜੀ, ਮੇਰੇ ਹੁਣੇ ਹੀ ਧਿਆਨ ਚ ਆਇਆ ਮਾਮਲਾ, ਮੈਂ ਦੇਖ ਲੈਂਦੇ ਕੀ ਹੈ, ਜੋ ਵੀ ਹੋਏਗਾ ਉਹ ਕਰਕੇ।
ਕੀ ਸਰ, ਅਹ ਜੋ ਮਦਈ ਨੇ ਉਹਦਾ ਪੁਲਿਸ ਦੇ ਨਾਲ ਜਾ ਸਕਦੇ ਨੇ ਇਹ- ਇਹ ਦੋਸ਼ੀ ਨੂੰ ਜਾਂ ਕਿਸੇ ਨੂੰ ਵੀ ਗ੍ਰਿਫਤਾਰ ਕਰਨ ਦੇ ਟਾਈਮ ਦੇ ਨਾਲ?
ਨਹੀਂ, ਕਿਸੇ ਦੇ ਘਰ ਨਹੀਂ ਜਾ ਸਕਦੇ। ਕਿਸੇ ਦੇ ਘਰ ਆਪਾਂ ਨੂੰ ਲੜਾਈ ਝਗੜਾ ਹੁੰਦਾ ਤਾਂ ਦੱਸ ਸਕਦੇ ਆ ਮਦਈ ਵੀ ਜੇ ਉਹਨਾਂ ਨੂੰ ਇਹ ਸ਼ੱਕ ਪੁਲਿਸ ਘਰ 'ਚ ਨਹੀਂ ਫੜਦੇ, ਕਈ ਵਾਰੀ ਅਗਲੇ ਚੱਲ ਜਾਂਦੇ ਨਾਲ, ਪਰ ਜਿੱਥੋਂ ਤੱਕ ਇਹ ਅਵਾਇਡ ਕਰੀਦਾ ਇਹ ਚੀਜ਼ ਨਹੀਂ ਹੋਣੀ ਚਾਹੀਦੀ ਕਿਉਂਕਿ ਕ-
ਤੇ ਪਤਾ ਲੱਗਾ ਆਮ ਆਦਮੀ ਪਾਰਟੀ ਦੇ ਆਗੂ ਦਾ ਬ੍ਰਦਰ ਆ ਪੁਲਿਸ ਦਾ, ਇਦਾਂ ਵੀ ਕੋਈ ਹੈਗਾ?
ਨਹੀਂ, ਇੱਦਾਂ ਦੀ ਨਹੀਂ ਕੋਈ ਗੱਲ, ਇੱਦਾਂ ਦੀ ਕੋਈ ਗੱਲ ਨਹੀਂ। ਕੋਈ ਵੀ ਹੋਏ, ਕਾਨੂੰਨ ਸਾਰਿਆਂ ਲਈ ਇੱਕੋ ਜਿਹਾ ਜੀ, ਕੋਈ ਵੀ ਕਾਨੂੰਨ ਸਾਰਿਆਂ ਲਈ ਬਰਾਬਰ।
ਕਾਰਵਾਈ ਕੀ ਕਰ ਰਹੇ ਹੋ ਇਸ ਤੇ?
ਹੁਣ ਧਿਆਨ ਚ ਆਇਆ ਮਸਲਾ, ਵੈਰੀਫਾਈ ਕਰਦੇ ਹਾਂ ਕੀ ਗਏ ਆ ਤੇ ਜੋ ਬਣਦੀ ਹੋਈ ਸੀਨੀਅਰ ਅਫਸਰਾਂ ਨਾਲ ਗੱਲ ਕਰਕੇ ਕਰਾਂਗੇ ਜੋ ਵੀ ਹੋਵੇ।